ਤੇ ਆਪਾਂ ਅੱਜ ਰਿਵਿਊ ਕਰਨਾ ਜੀ digitek mic, ਜੋ ਕਿ ਇੱਕ ਸੌ ਇੱਕ ਨਾਮ ਦੇ ਨਾਲ ਆਉਂਦੇ ਆ। ਇਹਨਾਂ ਦੀ ਕੀਮਤ ਵੀ ਤੁਹਾਨੂੰ ਅੱਗੇ ਦੱਸਦੇ ਆਪਾਂ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਣੇ ਪੇਜ ਭੁੱਲਰ ਸਾਹਿਬ ਤੇ ਸਵਾਗਤ ਆ ਤੁਹਾਡਾ ਤੇ YouTube channel Bhullar ਸਾਹਿਬ ਤੁਸੀਂ ਦੇਖ ਰਹੇ ਹੋ ਆਪਣਾ। ਆਪਾਂ ਨੂੰ ਕਿਉਂ ਲੋੜ ਪਈ ਇਹਨਾਂ ਮਾਈਕਾਂ ਦੀ? ਕਿਉਂਕਿ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹਾਂ ਤੇ ਕਈ ਵਾਰ ਆ ਚੰਗੀ ਤਰ੍ਹਾਂ ਵੋਇਸ ਆ ਜਿਹੜੀ ਰਿਕਾਰਡ ਨਹੀਂ ਹੁੰਦੀ, ਕਿਉਂਕਿ ਇਹ ਮੋਬਾਈਲ ਆ ਜਾਂ ਕੈਮਰੇ ਨਾਲ ਆਪਾਂ ਵੀਡੀਓ ਬਣਾਉਂਦੇ ਆ ਤਾਂ ਜਦੋਂ ਦੂਰੀ ਵੱਧ ਜਾਂਦੀ ਆ ਤਾਂ ਆਵਾਜ਼ ਦੀ ਕਲੈਰਿਟੀ ਘੱਟ ਜਾਂਦੀ ਆ, ਜਿਸ ਕਰਕੇ ਸੁਣਨ ਵਾਲੇ ਨੂੰ ਵੀ ਫਰਕ ਜਿਹੜਾ ਫਰਕ ਪੈ ਜਾਂਦਾ, ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ ਅਤੇ ਵੀਡੀਓ ਸਾਨੂੰ ਬਣਾਉਣ ਵਾਲੇ ਨੂੰ ਓਨਾ ਨਜ਼ਾਰਾ ਨਹੀਂ ਆਉਂਦਾ ਵੀ ਲੋਕਾਂ ਨੂੰ ਸਮਝ ਨਹੀਂ ਆਉਣੀ ਵੀਡੀਓ ਦੀ। ਇਸ ਲਈ ਆਪਾਂ ਜਿਹੜੇ ਮਾਈਕ ਇਹ ਯੂਜ਼ ਕਰਦੇ ਆ, ਕਿਉਂਕਿ ਹੁਣ ਤੁਸੀਂ ਜਿਹੜੀ ਆਵਾਜ਼ ਸੁਣ ਰਹੇ ਹੋ, ਇਹ ਮੋਬਾਈਲ ਦੇ ਵਿੱਚ ਜਿਹੜਾ ਮਾਈਕ ਫਿਕਸ ਹੁੰਦਾ ਉਹਦੇ ਨਾਲ ਆਵਾਜ਼ ਸੁਣ ਰਹੇ ਹੋ। ਇਸ ਦਾ ਵਧੀਆ ਤੁਹਾਨੂੰ ਆਵਾਜ਼ ਸੁਣ ਰਹੀ ਹੋ ਕਲੀਅਰ ਬਿਲਕੁਲ, ਕਿਉਂਕਿ ਇੱਕ ਤਾਂ ਆਸੇ ਪਾਸੇ ਆਪਣੇ ਸ਼ੋਰ ਬਿਲਕੁਲ ਹੈ ਨਹੀਂਗਾ, ਇੱਕ ਜਿਹੜਾ ਮੋਬਾਈਲ ਆਪਣੇ ਬਿਲਕੁਲ ਨਜ਼ਦੀਕ ਹੈ, ਤਾਂ ਕਰਕੇ ਤੁਹਾਨੂੰ ਜਿਹੜੇ ਵਧੀਆ ਆਵਾਜ਼ ਸੁਣਦੀ ਹੋਣੀ। ਪਰ ਜਦੋਂ ਆਪਾਂ ਸ਼ੋਰ ਸ਼ਰਾਬੇ ਦੇ ਵਿੱਚ ਕਿਤੇ ਬਾਹਰ ਵੀਡੀਓ ਪਾਉਣੇ ਆ ਤਾਂ ਆਸੇ ਪਾਸੇ ਆਵਾਜ਼ਾਂ ਆਉਂਦੀਆਂ, ਤਾਂ ਕਈ ਵਾਰ ਦੂਰੀ ਵੀ ਵੱਧ ਜਾਂਦੀ ਹੈ, ਹਵਾ ਕਰਕੇ ਵੀ ਆਵਾਜ਼ ਚੰਗੀ ਤਰ੍ਹਾਂ ਰਿਕਾਰਡ ਨਹੀਂ ਕਰ ਪਾਉਂਦਾ ਮੋਬਾਈਲ ਜਾਂ ਕੈਮਰਾ। ਉਸ ਲਈ ਜਿਹੜੇ ਐਕਸਟਰਨਲ ਮਾਈਕ ਆਪਾਂ ਯੂਜ਼ ਕਰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਤਾਰ ਵਾਲੇ ਜਿਹੜੇ ਮਾਈਕ ਯੂਜ਼ ਕਰਦੇ ਸੀਗੇ, ਉਹ ਆਪਣੇ ਤਾਰ ਕਿਤੇ ਨਾ ਕਿਤੇ ਅੜ ਜਾਂਦੀ ਸੀ, ਜਦੋਂ ਆਸੇ-ਪਾਸੇ ਲੋਕ ਵੱਧ ਹੁੰਦੇ ਸੀ ਤਾਂ ਵਿੱਚ ਅੜਨ ਦਾ ਖਤਰਾ ਬਣਿਆ ਰਹਿੰਦਾ ਸੀਗਾ। ਤਾਂ ਕਰਕੇ ਘਰੇ ਵੀਡੀਓ ਬਣਾਉਣ ਵਾਸਤੇ ਚੰਗੇ ਆ ਉਹ ਮਾਈਕ, ਪਰ ਜਦੋਂ ਤੁਸੀਂ ਬਾਹਰ ਕਿਤੇ ਵੀਡੀਓ ਬਣਾਉਣੀ ਹੈ ਤਾਂ ਤੁਹਾਨੂੰ ਵਾਇਰਲੈਸ ਮਾਈਕਾਂ ਦੀ ਲੋੜ ਪੈਂਦੀ, ਜੋ ਕਿ ਆਪਣੀ ਰੇਂਜ ਦੇ ਨਾਲ ਹੀ ਅਟੈਚ ਹੁੰਦੇ ਆ। ਤੇ ਇਹ ਮਾਈਕ ਆ ਜਿਹੜੇ ਇਹ ਚਾਰ ਹਜ਼ਾਰ ਦੀ ਕੀਮਤ ਤੋਂ ਉੱਪਰ ਆਉਂਦੇ ਆ, ਕਿਉਂਕਿ ਛੋਟੇ ਘੱਟ ਪ੍ਰਾਈਸ ਵਾਲੇ ਵੀ ਜਿਹੜੇ ਮਾਈਕ ਆਉਂਦੇ ਆ ਚਾਰ ਪੰਜ ਸੌ ਤੋਂ ਸਟਾਰਟ ਹੋ ਜਾਂਦੇ ਆ, ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਤੱਕ ਆਉਂਦੇ ਆ, ਪਰ ਉਹਨਾਂ ਦੀ ਆਵਾਜ਼ ਦੀ ਕੁਆਲਿਟੀ ਦਾ ਫਰਕ ਹੁੰਦਾ, ਚੰਗੀ ਨਹੀਂ ਹੁੰਦੀ। ਇਸ ਕਰਕੇ ਆਪਾਂ ਇਹ ਮਾਈਕ ਆ ਜਿਹੜੇ ਇਹ ਤੋਂ ਪਹਿਲਾਂ ਜਾਣਕਾਰੀ ਲੈ ਕੇ ਦੋ ਤਿੰਨ ਕ੍ਰੀਏਟਰਾਂ ਤੋਂ ਹੋਰ ਜਿਨ੍ਹਾਂ ਨੇ ਵੀਡੀਓ ਪਾਉਂਦੇ ਆ ਮੇਰੇ ਵੀਰ, ਤੇ ਸਾਨੂੰ ਇਹ ਮਾਈਕ ਦੀ ਆਵਾਜ਼ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਲੱਗੀ ਹੈਗੀ, ਤੇ ਤਾਂ ਕਰਕੇ ਆਪਾਂ ਇਹ ਮਾਈਕ ਇਸ ਵੀਡੀਓ ਦੇ ਵਿੱਚ ਤੁਹਾਨੂੰ ਟਰਾਈ ਕਰਕੇ ਸੁਣਾਉਣੇ ਆ। ਤੇ ਜਿਹਨਾਂ ਦਾ ਸ਼ੱਕ ਹੋਇਆ, ਕਿਸੇ ਨੇ ਲੈਣੇ ਵੀ ਹੋਏ ਇਹ ਮਾਈਕ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਜੂ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਕਿਸ ਤਰ੍ਹਾਂ ਦੀ ਆ। ਤੇ ਹੁਣ ਤੁਸੀਂ ਆਵਾਜ਼ ਮੋਬਾਈਲ ਦੇ ਮਾਈਕ ਨਾਲ ਸੁਣ ਰਹੇ ਹੋ, ਇਸ ਤੋਂ ਬਾਅਦ ਹੁਣ ਆਪਾਂ ਅਟੈਚ ਕਰਕੇ ਸੁਣਾਵਾਂਗੇ ਤੁਹਾਨੂੰ, ਮਾਈਕ ਦੇ ਫੰਕਸ਼ਨ ਵੀ ਦੱਸਾਂਗੇ ਤੇ ਆਵਾਜ਼ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾਗਾ। ਤੇ ਚੁਤਾਲੀ ਪੰਤਾਲੀ ਸੌ ਦੇ ਇਹ ਮਾਈਕ ਆ ਜਿਹੜੇ ਆਏ ਆ, ਆਫਲਾਈਨ ਵੀ ਮਿਲ ਜਾਂਦੇ ਤੇ ਆਨਲਾਈਨ ਵੀ ਮਿਲ ਜਾਂਦੇ ਆ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪੈਕਿੰਗ ਦੇ ਵਿੱਚ ਆਹ ਚੀਜ਼ ਆਉਂਦੀ ਹੈ। ਇਸ ਦੇ ਵਿੱਚੋਂ ਜਿਹੜਾ ਆਹ ਬਾਕਸ ਨਿਕਲਦਾ, ਇਸ ਦੇ ਵਿੱਚ ਮਾਈਕ ਹੁੰਦੇ ਆ ਦੋ, ਜਿਹੜੇ ਰਿਸੀਵਰ ਹੁੰਦੇ ਹੈਗੇ ਆਪਣੇ ਟਰਾਂਸਮੀਟਰ ਹੁੰਦੇ ਆ, ਜਿਹੜੇ ਕਿ ਦੋ ਜਣਿਆਂ ਦੀ ਤੁਸੀਂ ਵੋਇਸ, ਜਿਵੇਂ ਆਪਾਂ ਕਿਸੇ ਦੀ ਇੰਟਰਵਿਊ ਲੈਣੀ ਆ ਉਹਦੇ ਵਾਸਤੇ ਯੂਜ਼ ਹੁੰਦੇ ਆ। ਤੇ ਇੱਕ ਜਿਹੜਾ ਰਿਸੀਵਰ ਹੁੰਦਾ ਉਹ ਫੋਨ ਦੇ ਨਾਲ ਅਟੈਚ ਹੋ ਜਾਂਦਾ। ਤੇ ਹੁਣ ਆਪਾਂ ਅਟੈਚ ਕਰਕੇ ਦਿਖਾਉਣੇ ਤੁਹਾਨੂੰ ਵੀ ਕੀ ਕੀ ਸਮਾਨ ਇਸ ਦੇ। ਖੋਲ੍ਹਣ ਤੋਂ ਬਾਅਦ ਤੁਹਾਨੂੰ ਆ ਦਿਸ ਗਏ ਹੋਣੇ ਹੈਗੇ, ਵੇਖੋ ਤੁਸੀਂ ਇੱਧਰ ਮਾਈਕ, ਇਹ ਦੋ ਮਾਈਕ ਤੁਸੀਂ ਦੇਖ ਰਹੇ ਹੋ ਇਸ ਪਾਸੇ ਪਏ ਹੋਏ ਆ, ਜਿਹੜੇ ਤੁਸੀਂ ਵੀ ਕਿਸੇ ਦੀ ਇੰਟਰਵਿਊ ਲੈਣੀ ਹੈ ਜਾਂ ਹੋਰ ਕਿਸੇ ਨਾਲ ਗੱਲਬਾਤ ਕਰਨੀ ਆ ਤਾਂ ਉਹ ਇੱਕ ਆਪਣੇ ਲਾ ਸਕਦੇ ਤੁਸੀਂ, ਇੱਕ ਦੂਸਰੇ ਆਦਮੀ ਦੀ ਲਾ ਸਕਦੇ ਹੋ। ਤੇ ਆਹ ਜਿਹੜਾ ਇਹ ਮੋਬਾਈਲ ਨਾਲ ਅਟੈਚ ਹੋਊਗਾ। ਆਹ ਲੀਡਾਂ ਆਉਂਦੀਆਂ ਨਾਲ ਹਰੇਕ ਮੋਬਾਈਲ ਦੇ ਵਾਸਤੇ, ਸੀ ਪੋਰਟ ਆ ਚਾਹੇ ਲਾਈਟਨਿੰਗ, ਜਿਵੇਂ ਐਪਲ ਦੇ ਨਾਲ ਆਪਾਂ ਅਟੈਚ ਕਰਾਂਗੇ, ਉਹਦੇ ਵਾਸਤੇ ਆਹ ਲੀਡ ਆਪਾਂ ਨੂੰ ਮਿਲੀ ਆ ਜੀ ਨਾਲ। ਤੇ ਆਪਾਂ ਹੁਣ ਅਟੈਚ ਕਰਕੇ ਤੁਹਾਨੂੰ ਪਤਾ ਲੱਗ ਜੂਗਾ ਵੋਇਸ ਕੁਆਲਿਟੀ ਦਾ। ਇਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਇਹਨਾਂ ਨੂੰ ਅਟੈਚ ਕਿਸ ਤਰ੍ਹਾਂ ਕਰਨਾ ਇਹਨਾਂ ਦੇ। ਸਭ ਤੋਂ ਪਹਿਲਾਂ ਇੱਕ ਇੱਕ ਬਟਨ ਦਿੱਤਾ ਹੋਇਆ ਇਹਨਾਂ ਦੋਵਾਂ ਦੇ, ਤੁਸੀਂ ਔਨ ਕਰ ਲੈਣੇ ਆ। ਸਭ ਤੋਂ ਪਹਿਲਾਂ ਆਪਾਂ ਰਿਸੀਵਰ ਦਾ ਜਿਹੜਾ ਬਟਨ ਔਨ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਬਲਿੰਕ ਹੋ ਰਿਹਾ, ਮਤਲਬ ਵੀ ਅਟੈਚ ਨਹੀਂ ਹੋਇਆ। ਇਸ ਤੋਂ ਬਾਅਦ ਆਪਾਂ ਜਿਹੜਾ ਕਿ ਆਪਣਾ ਟਰਾਂਸਮੀਟਰ ਹੁੰਦਾ ਇੱਕ ਬਟਨ, ਇਸ ਦਾ ਵੀ ਆਪਾਂ ਔਨ ਕਰਨਾ। ਆ ਤੁਸੀਂ ਦੇਖ ਸਕਦੇ ਹੋ, ਆ ਆ ਦੇਖੋ, ਹੁਣ ਬਲਿੰਕ ਕਰਨਾ ਬੰਦ ਹੋ ਗਿਆ। ਇਸ ਦਾ ਮਤਲਬ ਇਹ ਅਟੈਚ ਹੋ ਚੁੱਕਿਆ ਇੱਕ ਦੂਸਰੇ ਦੇ ਨਾਲ ਤੇ ਹੁਣ ਜਿਹੜੀ ਵੋਇਸ ਕੁਆਲਿਟੀ ਇਸ ਦੇ ਵਿੱਚ ਹੀ ਆਊਗੀ। ਪਰ ਆਪਾਂ ਨੂੰ ਜਿਹੜਾ ਰਿਸੀਵਰ ਆ ਉਹ ਮੋਬਾਈਲ ਦੇ ਨਾਲ ਅਟੈਚ ਕਰਾਂਗੇ ਹੁਣ, ਉਸ ਤੋਂ ਬਾਅਦ ਤੋਂ ਤੁਹਾਨੂੰ ਪਤਾ ਲੱਗੂਗਾ ਆਵਾਜ਼ ਦਾ ਕਿੰਨਾ। ਅਟੈਚ ਕਰਦੇ ਆ ਜੀ, ਇੱਕ ਪਾਸੇ ਕੇਬਲ ਇਸ ਦੇ ਵਿੱਚ ਲੱਗ ਜਾਂਦੀ ਰਿਸੀਵਰ ਦੇ ਵਿੱਚ ਤੇ ਦੂਜੀ ਮੋਬਾਈਲ ਦੇ ਵਿੱਚ ਲੱਗੂਗੀ। ਹਾਂਜੀ ਦੋਸਤੋ, ਹੁਣ ਤੁਹਾਨੂੰ ਜਿਹੜੀ ਆਵਾਜ਼ ਆ ਰਹੀ ਆ ਉਹ ਇਹਨਾਂ ਮਾਈਕਾਂ ਰਾਹੀਂ ਆ ਰਹੀ ਆ ਤੇ ਤੁਹਾਨੂੰ ਪਤਾ ਲੱਗ ਜੂ। ਆਪਾਂ ਹੁਣ ਦੂਰ ਨੇੜੇ ਕਰਕੇ ਦਿਖਾਵਾਂਗੇ। ਹੁਣ ਨੇੜੇ ਆਪਣੇ ਇਹ ਮਾਈਕ, ਹੁਣ ਆਪਾਂ ਦੂਰ ਕਰਕੇ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ। ਦੇਖੋ, ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਇਹਨਾਂ ਮਾਈਕਾਂ ਵਿੱਚੋਂ ਹੀ ਜਿਹੜੀ ਆਵਾਜ਼ ਆ ਰਹੀ ਆ। ਪਹਿਲਾਂ ਮੋਬਾਈਲ ਕੈਪਚਰ ਕਰ ਰਿਹਾ ਸੀ ਆਵਾਜ਼ ਤੇ ਇੱਕ ਆਵਾਜ਼ ਤੁਹਾਨੂੰ ਪਤਾ ਲੱਗੇ ਕਿਸ ਤਰ੍ਹਾਂ ਦੀ ਆਵਾਜ਼ ਹੈ। ਸਾਨੂੰ ਤਾਂ ਬਹੁਤ ਵਧੀਆ ਲੱਗੀ। ਇਸ ਤੋਂ ਪਹਿਲਾਂ ਇੱਕ ਦੋ ਵੀਡੀਓ ਅਸੀਂ ਬਣਾ ਕੇ ਦੇਖੀਆਂ, ਇਸ ਦੇ ਨਾਲ ਬਹੁਤ ਵਧੀਆ ਜਿਹੜੀ ਕੁਆਲਿਟੀ ਇਹਨਾਂ ਦੀ ਆਈ ਆ, ਕਿਉਂਕਿ ਘੱਟ ਖਰਚੇ ਦੇ ਵਿੱਚ ਇੱਕ ਵਾਰ ਤੁਸੀਂ ਸ਼ੁਰੂਆਤੀ ਤੌਰ 'ਤੇ ਇਹਨਾਂ ਮਾਈਕਾਂ ਦਾ ਯੂਜ਼ ਕਰ ਸਕਦੇ ਹੋ। ਪਰ ਜੇਕਰ ਤੁਹਾਡੇ 'ਚ ਟੈਲੈਂਟ ਹੈਗਾ, ਤੁਸੀਂ ਮੋਬਾਇਲ ਦੇ ਕੈਮਰੇ ਨਾਲ ਵੀ, ਮਾਈਕ ਨਾਲ ਵੀ ਇੱਕ ਵਾਰ ਵੀਡੀਓ ਬਣਾਓ। ਜੇਕਰ ਤੁਹਾਨੂੰ ਲੋਕ ਪਸੰਦ ਕਰਦੇ ਆ ਤਾਂ ਤੁਸੀਂ ਅੱਗੇ ਇਹਨਾਂ ਮਾਈਕਾਂ ਨੂੰ ਲੈ ਸਕਦੇ ਹੋ। ਅਤੇ ਚੰਗੇ ਤੋਂ ਚੰਗੇ ਕ੍ਰੀਏਟਰਾਂ ਕੋਲੇ ਜਿਹੜੇ ਇਹ ਮਾਈਕ ਆ ਜੀ, ਬਹੁਤ ਵਧੀਆ ਮਾਈਕ ਆ ਇਹ ਘੱਟ ਪ੍ਰਾਈਸ ਦੇ ਵਿੱਚ, ਪਰ ਇਹਨਾਂ ਦੀ ਗਾਰੰਟੀ ਨਹੀਂ ਆਉਂਦੀ ਅਤੇ ਤਾਂ ਕਰਕੇ, ਕਿਉਂਕਿ ਮਾਈਕ ਆ ਜਿਹੜੇ ਹੋਰ ਵੱਡੀਆਂ ਕੰਪਨੀਆਂ ਦੇ ਉਹ ਮਹਿੰਗੇ ਕਾਫੀ ਆ, ਪੰਦਰਾਂ ਪੰਦਰਾਂ ਹਜ਼ਾਰ ਤੋਂ, ਤੀਹ ਤੀਹ ਹਜ਼ਾਰ ਤੋਂ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੇ ਜਿਹੜਾ ਮਾਈਕ ਆਉਂਦੇ ਜ਼ਿਆਦਾ ਵੱਡੇ ਹੁੰਦੇ ਜਿਹੜੇ, ਪਰ ਉਹਨਾਂ ਦੀ ਗਾਰੰਟੀ ਵੀ ਹੁੰਦੀ ਆ, ਪਰ ਉਹ ਮਹਿੰਗੇ ਬਾਹਲੇ ਹੁੰਦੇ ਆ। ਹਰ ਇੱਕ ਬੰਦਾ ਛੇਤੀ ਉਹਨਾਂ ਨੂੰ ਲੈ ਨਹੀਂ ਸਕਦਾ ਸ਼ੁਰੂਆਤੀ ਤੌਰ 'ਤੇ, ਕਿਉਂਕਿ ਇੰਨੀ ਇਹਦੇ ਵਿੱਚ ਇੰਨੀ ਕਮਾਈ ਹੈ ਨਹੀਂ ਔਨਲਾਈਨ ਜਿੰਨੀ ਕਈ ਵਾਰ ਲੋਕਾਂ ਨੂੰ ਲੱਗਦਾ ਹੁੰਦਾ। ਪਰ ਜੇਕਰ ਤੁਸੀਂ ਮਿਹਨਤ ਨਾਲ ਕਰਦੇ ਹੋ ਕੰਮ ਤਾਂ ਫਿਰ ਕਮਾਈ <coughs> ਵੱਧ ਵੀ ਜਾਂਦੀ। ਹੁਣ ਇਸ ਤੋਂ ਬਾਅਦ ਇਸ ਦੇ ਵਿੱਚ ਫੰਕਸ਼ਨ ਆ ਜਿਹੜੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਹੁਣ ਤੁਸੀਂ ਬਿਨਾਂ ਨੋਇਸ ਕੈਂਸਲੇਸ਼ਨ ਦੇ ਜਿਹੜੀ ਆਵਾਜ਼ ਸੁਣ ਰਹੇ ਹੋ ਅਤੇ ਹੁਣ ਆਪਾਂ ਨੋਇਸ ਕੈਂਸਲੇਸ਼ਨ ਇੱਥੇ ਔਨ ਕਰਾਂਗੇ, ਜਿਹਦੇ ਨਾਲ ਕਿ ਆਸੇ ਪਾਸੇ ਦੀ ਆਵਾਜ਼ ਕੱਟੀ ਜਾਂਦੀ ਹੈ, ਤੁਹਾਡੀ ਜਿਹੜੀ ਨਜ਼ਦੀਕ ਹੋਊਗਾ ਬੰਦਾ ਉਸ ਦੀ ਆਵਾਜ਼ ਹੀ ਰਿਕਾਰਡ ਹੋਵੇਗੀ। ਅਤੇ ਹੁਣ ਦੇਖੋ ਤੁਸੀਂ, ਹੁਣ ਆਪਾਂ ਔਨ ਕਰਤਾ ਜੀ। ਹੁਣ ਤੁਹਾਨੂੰ ਫਰਕ ਪਤਾ ਲੱਗ ਗਿਆ ਹੋਣਾ। ਹੈੱਡਫੋਨ ਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਆਵਾਜ਼ ਨੂੰ ਤੇ ਕਿੰਨੀ ਵਧੀਆ ਆਵਾਜ਼, ਕ੍ਰਿਸਪੀ ਆਵਾਜ਼ ਹੋ ਗਈ ਹੋਣੀ, ਪੂਰੀ ਕਰੜੀ ਆਵਾਜ਼ ਇਹਨਾਂ ਵਿੱਚ। ਅਤੇ ਇੰਨਾ ਫਰਕ ਇਹਦੇ ਨਾਲ ਪੈ ਜਾਂਦਾ ਜੀ। ਮੰਨ ਲਓ ਕਈ ਵਾਰ ਹਵਾ ਜ਼ਿਆਦਾ ਵਗਦੀ ਆ ਜਾਂ ਆਸੇ ਪਾਸੇ ਸ਼ੋਰ ਵੱਧ ਆ, ਤਾਂ ਤੁਸੀਂ ਇਹ ਆਪਸ਼ਨ ਔਨ ਕਰ ਸਕਦੇ ਹੋ, ਜਿਹਦੇ ਨਾਲ ਆਵਾਜ਼ ਦੀ ਜਿਹੜੀ ਕਲੈਰਿਟੀ ਪੂਰੀ ਵੱਧ ਜਾਣੀ ਹੈ ਅਤੇ ਆਸੇ ਪਾਸੇ ਦਾ ਸ਼ੋਰ ਉਹ ਕੱਟਿਆ ਜਾਣਾ ਗਾ। ਅਤੇ ਬਾਕੀ ਸਾਨੂੰ ਤਾਂ ਮਾਈਕ ਵਧੀਆ ਲੱਗੇ, ਤੁਹਾਨੂੰ ਕਿਵੇਂ ਲੱਗੇ? ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਔਨਲਾਈਨ ਵੀ ਮੰਗਵਾ ਸਕਦੇ ਹੋ। ਇਹਦਾ ਨਾਂ ਹੈਗਾ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ, digitek ਇੱਕ ਸੌ ਇੱਕ ਇਸ ਦਾ ਨਾਂ ਜੀ। ਅਤੇ ਤੁਹਾਨੂੰ ਆਵਾਜ਼ ਦਾ ਪਤਾ ਲੱਗ ਗਿਆ। ਹੁਣ ਆਪਾਂ ਆਫ ਕਰ ਦਿੰਦੇ ਹਾਂ ਜੀ ਨੋਇਸ ਕੈਂਸਲੇਸ਼ਨ ਮੋਡ। ਹੁਣ ਤੁਹਾਨੂੰ ਆਵਾਜ਼ ਪੂਰੀ ਇੱਦੋਂ ਵੀ ਵਧੀਆ ਆਉਣ ਲੱਗ ਗਈ ਹੋਣੀ, ਕਿਉਂਕਿ ਥੋੜ੍ਹੀ ਆਵਾਜ਼ ਘੱਟ ਵੱਢੀ ਜਾਂਦੀ ਕਿਉਂਕਿ ਨੋਇਸ ਕੈਂਸਲੇਸ਼ਨ ਦੇ ਵਿੱਚ। ਅਤੇ ਕਿਵੇਂ ਲੱਗੇ ਤੁਹਾਨੂੰ ਮਾਈਕ? ਜੇ ਕੁਝ ਲੈਣਾ ਚਾਹੁੰਦੇ ਤਾਂ ਲੈ ਵੀ ਸਕਦੇ ਹੋ। ਸਿੱਧੀ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਇਹਦਾ ਆਪਾਂ ਰਿਵਿਊ ਕੀਤਾ ਗਾ। ਹੁਣ ਦੂਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਆ ਦੂਰ ਖੜ੍ਹੇ ਆਪਾਂ ਬਿਲਕੁਲ ਕੰਧ ਦੇ ਨਾਲ, ਅਤੇ ਹੁਣ ਇਸ ਤੋਂ ਬਾਅਦ ਆਪਾਂ ਦੂਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਅਤੇ ਆਹ ਦੇਖੋ ਜੀ, ਹੁਣ ਇਹ ਆਪਾਂ ਇੱਥੇ ਲਾਤਾ, ਹੁਣ ਆਪਾਂ ਦੂਰ ਜਾ ਕੇ ਦਿਖਾਵਾਂਗੇ ਤੁਹਾਨੂੰ, ਆਵਾਜ਼ ਦਾ ਪਤਾ ਲੱਗ ਜਾਊਗਾ ਵੀ ਕਮ ਸੇ ਕਮ ਪੰਦਰਾਂ ਸੋਲਾਂ ਫੁੱਟ ਮੈਂ ਦੂਰ ਜਾ ਚੁੱਕਿਆ ਹੈਗਾ ਮੋਬਾਇਲ ਤੋਂ, ਅਤੇ ਕੈਸੀ ਆਵਾਜ਼ ਆ ਰਹੀ ਹੈ, ਅਤੇ ਤੁਸੀਂ ਦੱਸ ਹੀ ਸਕਦੇ ਹੋ ਵੀਡੀਓ ਦੇ ਵਿੱਚ ਕਿੰਨਾ ਜਿਹੜਾ ਬੈਨੀਫਿਟ ਹੋਊਗਾ ਤੁਹਾਨੂੰ ਇਹਨਾਂ ਮਾਈਕਾਂ ਦਾ ਯੂਜ਼ ਕਰਕੇ। ਆਹ ਦੇਖੋ ਜੀ, ਆ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ ਦੂਰ ਜਾ ਕੇ ਇੱਕ ਵਾਰੀ ਕਿਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ ਹੁਣ। ਅਤੇ ਬਹੁਤ ਵਧੀਆ ਆਵਾਜ਼ ਆਉਂਦੀ ਹੈ ਇਹਨਾਂ ਮਾਈਕਾਂ ਰਾਹੀਂ, ਤਾਂ ਕਰਕੇ ਅਸੀਂ ਯੂਜ਼ ਕਰ ਰਹੇ ਹਾਂ। ਚੁਤਾਲੀ ਪੰਤਾਲੀ ਸੌ ਇਸਦਾ ਰੇਟ ਆ ਇਹਨਾਂ ਮਾਈਕਾਂ ਦਾ ਜਿਹੜਾ, ਅਤੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਅਤੇ ਸਾਡੀ ਵੀਡੀਓ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ ਜੀ। ਜੋ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਆ, ਸਾਡੇ ਪੇਜ ਨੂੰ ਫੋਲੋ ਕਰਦੇ ਆ ਜੀ, ਚੈਨਲ ਨੂੰ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ।